Punjabi ਨੌਜਵਾਨਾਂ ਦਾ ਵਿਦੇਸ਼ ਜਾਣ ਦਾ ਰੁਝਾਨ ਲਗਾਤਾਰ ਵੱਧ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ Punjabi ਨੌਜਵਾਨ ਭਵਿੱਖ ਦੇ ਲਈ, ਸੁਨਹਿਰੀ ਭਵਿੱਖ ਦੇ ਲਈ, ਰੁਜ਼ਗਾਰ ਦੀ ਤਲਾਸ਼ ਦੇ ਲਈ ਜਹਾਜ਼ ਚੜ੍ਹ ਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਤੇ ਆਪਣਾ ਭਵਿੱਖ ਉੱਥੋਂ ਲੱਭ ਰਹੇ ਨੇ। ਤਾਂ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਵਿਦੇਸ਼ਾਂ ਦੇ ਵਿੱਚ ਉਹਨਾਂ ਦੇ ਨਾਲ ਕੋਈ ਮੰਦਭਾਗੀ ਘਟਨਾ ਵੀ ਵਾਪਰ ਸਕਦੀ ਹੈ। ਵੱਡੀ ਗਿਣਤੀ ਦੇ ਵਿੱਚ ਅੱਜ ਵਿਦੇਸ਼ਾਂ ਦੇ ਵਿੱਚ Punjabi ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਤਾਂ ਅਜਿਹਾ ਹੀ ਕੁਝ ਵਾਪਰਿਆ ਤਰਨਤਾਰਨ ਦੇ ਰਹਿਣ ਵਾਲੇ ਇੱਕ ਨੌਜਵਾਨ ਦੇ ਨਾਲ, ਜਿਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। ਉਸ ਦੀ ਲਾਸ਼ ਜੋ ਹੈ ਕਾਰ ਦੇ ਵਿੱਚ ਭੇਤ ਭਰੇ ਹਾਲਾਤਾਂ ਦੇ ਵਿੱਚ ਮਿਲੀ। ਉਸ ਤੋਂ ਬਾਅਦ ਜਦੋਂ ਹੀ ਖਬਰ ਪਰਿਵਾਰ ਤੱਕ ਪਹੁੰਚਦੀ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਘਰ ਦੇ ਵਿੱਚ ਸੱਥਰ ਵਿਛ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਸ ਘਰ ਦਾ ਜੋ ਨੌਜਵਾਨ ਹੈ ਉਹ ਵੀ ਬਾਕੀ ਨੌਜਵਾਨਾਂ ਦੇ ਲਈ ਸੁਨਹਿਰੀ ਭਵਿੱਖ ਦੇ ਲਈ, ਆਪਣਾ ਰੁਜ਼ਗਾਰ ਦੇ ਲਈ ਵਿਦੇਸ਼ੀ ਧਰਤੀ ਤੇ ਗਿਆ ਸੀ, ਤਾਂ ਜੋ ਉੱਥੇ ਜਾ ਕੇ ਚਾਰ ਪੈਸੇ ਕਮਾ ਸਕੇ, ਆਪਣਾ ਭਵਿੱਖ ਬਣਾ ਸਕੇ ਤੇ ਆਪਣੇ ਪਰਿਵਾਰ ਨੂੰ ਦਾ ਵੀ ਸਹਾਰਾ ਬਣ ਸਕੇ। ਪਰ ਨਹੀਂ ਸੀ ਪਤਾ ਕਿ ਉੱਥੇ ਜਾ ਕੇ ਉਸ ਦੇ ਨਾਲ ਅਜਿਹੀ ਮੰਦਭਾਗੀ ਘਟਨਾ ਵਾਪਰ ਜਾਏਗੀ। ਦੱਸਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਉਹ ਨੌਜਵਾਨ ਜਿਹੜਾ ਰਹਿ ਰਿਹਾ ਸੀ ਅਤੇ ਉਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਉੱਥੇ ਮੌਤ ਹੋਈ ਹੈ ਤੇ ਕਾਰ ਦੇ ਵਿੱਚ ਉਸ ਦੀ ਜਿਹੜੀ ਹੈ ਲਾਸ਼ ਮਿਲੀ ਹੈ। ਤਾਂ ਤਰਨਤਾਰਨ ਦੇ ਇੱਕ ਪਿੰਡ ਦਾ ਰਹਿਣ ਵਾਲਾ ਸੀ ਇੱਕ ਨੌਜਵਾਨ, ਜਿਹੜਾ ਕਿ ਕੈਨੇਡਾ ਦੀ ਧਰਤੀ ਤੇ ਗਿਆ ਸੀ, ਉੱਥੇ ਜਾ ਕੇ ਆਪਣੀ ਮਿਹਨਤ ਕਰਦਾ ਸੀ, ਰੋਜ਼ੀ ਰੋਟੀ ਦੇ ਲਈ ਚਾਰ ਪੈਸੇ ਕਮਾਉਂਦਾ ਸੀ। ਤਰਨਤਾਰਨ ਦੇ ਪਿੰਡ ਪੰਡੋਰੀ ਰਣ ਸਿੰਘ ਦੇ ਨੌਜਵਾਨ ਦੀ ਮੌਤ ਹੋਈ ਹੈ। ਪਿੰਡ ਉਸ ਦਾ ਪੰਡੋਰੀ ਰਣ ਸਿੰਘ ਸੀਗਾ, ਜਿਹੜਾ ਕਿ ਕੈਨੇਡਾ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਮ੍ਰਿਤਕ ਦੀ ਜੋ ਪਛਾਣ ਹੋਈ ਹੈ ਸਤਪਾਲ ਸਿੰਘ ਦੇ ਵਜੋਂ ਹੋਈ ਹੈ। ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੁੱਤ ਦੀ ਲਾਸ਼ ਭਾਰਤ ਲਿਆਉਣ ਦੇ ਲਈ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ। ਸਤਪਾਲ ਸਿੰਘ ਬਾਕੀ ਨੌਜਵਾਨਾਂ ਦੀ ਤਰ੍ਹਾਂ ਸਤਪਾਲ ਵੀ ਆਪਣਾ ਭਵਿੱਖ ਲੱਭਣ ਦੇ ਲਈ ਵਿਦੇਸ਼ੀ ਧਰਤੀ ਤੇ ਜਾਂਦਾ, ਪਰ ਨਹੀਂ ਸੀ ਪਤਾ ਕਿ ਐਡੀ ਵੱਡੀ ਅਣਹੋਣੀ ਐਡੀ ਵੱਡੀ ਅਣਹੋਣੀ ਉਸ ਦੇ ਨਾਲ ਵਾਪਰ ਜਾਏਗੀ, ਐਡਾ ਵੱਡਾ ਹਾਦਸਾ ਉਸ ਨਾਲ ਵਾਪਰ ਜਾਏਗਾ। ਤਾਂ ਉਧਰ ਪਰਿਵਾਰ ਦਿਲ ਤੇ ਪੱਥਰ ਧਰ ਕੇ, ਕਲੇਜ਼ੇ ਤੇ ਪੱਥਰ ਧਰ ਕੇ ਆਪਣੇ ਪੁੱਤਾਂ ਨੂੰ ਜਿਹੜਾ ਉਸਨੇ, ਉਸ ਪਰਿਵਾਰ ਨੇ, ਉਸ ਮਾਤਾ ਪਿਤਾ ਨੇ ਵਿਦੇਸ਼ ਭੇਜਿਆ ਸੀ, ਪਰ ਅੱਜ ਲਾਸ਼ ਬਣ ਕੇ ਉਹਨਾਂ ਦਾ ਪੁੱਤ ਜਦੋਂ ਘਰ ਆਏਗਾ ਤਾਂ ਪਰਿਵਾਰ ਦਾ ਕੀ ਹਾਲ ਹੁੰਦਾ ਹੋਏਗਾ, ਕੀ ਹਾਲ ਹੋਣਾ ਤਾਂ ਉਹ ਪਰਿਵਾਰ ਹੀ ਜਾਣ ਸਕਦਾ। ਤਾਂ ਤਸਵੀਰਾਂ ਇਹ ਤਰਨਤਾਰਨ ਦੇ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਜਿੱਥੋਂ ਦੇ ਨੌਜਵਾਨ ਦੀ ਜਿਹੜੀ ਹੈ ਵਿਦੇਸ਼ ਦੇ ਵਿੱਚ ਮੌਤ ਹੋ ਗਈ ਹੈ।
ਮੈਂ ਉਹਦਾ ਮੇਰਾ ਮੇਰਾ ਭਤੀਜਾ ਲੱਗਦਾ, ਮੈਂ ਤਾਇਆ ਹੀ ਲੱਗਦਾ ਆ। ਉਹਦਾ ਛ- ਛੋਟੀ ਉਮਰ ਜੀ ਉਹਦਾ ਫਾਦਰ ਦੀ ਡੈਥ ਹੋ ਗਈ ਸੀ। ਛੋਟੇ ਹਾਂ ਹੀ ਬੱਚੇ ਪਾਲੇ, ਜਵਾਨ ਹੋਏ, ਇਸ ਤਰ੍ਹਾਂ ਹੀ ਘਰ ਦੇ ਹਾਲਾਤ ਕਰਕੇ ਬ- ਕਰਜ਼ਾ ਕੁਰਜ਼ਾ ਚੁੱਕ ਕੇ ਉਹਨੂੰ ਬਾਹਰ ਘੱਲਿਆ ਸੀ। ਪੜ੍ਹਾਈ ਚੰਗੀ ਸੀ ਉਹਦੀ ਤੇ ਆਖਿਆ ਵੀ ਚਲੋ ਮਹਾਰਾਜ ਚੰਗੇ ਹਾਲਾਤ ਆਉਣਗੇ, ਕਰੂਗਾ ਕਮਾਈ ਜਾ ਕੇ।
ਇੱਕ ਮਿੰਟ, ਕੀ ਹੋਇਆ ਉੱਥੇ, ਕੀ ਗੱਲਬਾਤ ਹੋਈ ਹੈ?
ਸਾ- ਉੱਥੇ ਸਾਨੂੰ ਮਿਲੇ ਇਸ ਤਰ੍ਹਾਂ ਹੀ ਸਵੇਰੇ ਤੜਕੇ ਫੋਨ ਆਇਆ ਵੀ ਗੱਡੀ 'ਚ ਡੈੱਡ ਬੋਡੀ ਦੀ ਖਬਰ ਮਿਲੀ ਆ। ਭੇਤ ਪਤੀ ਹਾਲ 'ਚ ਪਤਾ ਨਹੀਂ ਜੀ ਕੀ ਹੋਇਆ ਕੀ ਨਹੀਂ ਹੋਇਆ, ਉਹਦੀ ਸਾਰੇ ਸਾਨੂੰ ਜਾਣਕਾਰੀ ਚਾਹੀਦੀ ਆ। ਭਾਰਤ ਸਰਕਾਰ, Punjab ਸਰਕਾਰ ਦਵੇ ਸਾਨੂੰ।
ਕੀ ਨਾਂ ਜੀ ਵੀਰ ਦਾ?
ਵੀਰ ਦਾ ਨਾਂ ਸਤਪਾਲ ਸਿੰਘ।
ਅੱਛਾ।
ਹਾਂਜੀ।
ਇਹ ਹੁਣ ਕੀ ਤੁਸੀਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਇੱਥੇ ਆਉਣਾ ਚਾਹੀਦੀ ਬੋਡੀ, ਅਸੀਂ ਆਪਣੇ ਹੱਥੀਂ ਉਹਦਾ ਸੰਸਕਾਰ ਕਰੀਏ, ਜਲਦੀ ਤੋਂ ਜਲਦੀ ਆਵੇ, ਇਹੋ ਹੀ ਚਾਹੁੰਦੇ।
ਤੇ ਕਿੰਨੀ ਕਿੰਨੀ ਦੇਰ ਹੋ ਗਈ ਵੀਰ ਨੂੰ ਗਿਆ ਨੂੰ?
ਵੀਰ ਨੂੰ ਕੀ ਜੇ ਢਾਈ ਸਾਲ ਹੋ ਗਏ ਗਏ ਨੂੰ, ਸਟੱਡੀ ਵੀਜ਼ੇ ਤੇ ਗਿਆ ਸੀ।
ਹੂੰ।
ਆਪਣੀ ਸਾਲ ਦੀ ਪੜ੍ਹਾਈ ਪੜ੍ਹਾਈ ਵੀ ਕਰ ਲਈ ਉਹਨੇ ਆਪਣਾ। ਅਹ ਹਾਂਜੀ, ਕੰਮ ਕਰਨਾ ਸ਼ੁਰੂ ਕੀਤਾ ਸੀ।
ਹਾਲੇ ਕੰਮ ਕਰਨਾ ਸ਼ੁਰੂ ਕੀਤਾ? ਹਾਂਜੀ ਤੁਹਾਡਾ?
ਸਤਪਾਲ ਸਿੰਘ, ਮੇਰਾ ਨਾਂ ਸਰਬਜੀਤ ਕੌਰ।
ਤੇ ਕੌਣ?
ਕੀ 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 ਗੱਲਬਾਤ ਹੋਈ ਉੱਥੇ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਤੇ ਮੌਤ ਦਾ ਹੀ ਪਤਾ ਲੱਗਾ, ਹੋਰ ਸਾਨੂੰ ਕੁਝ ਨਹੀਂ ਪਤਾ ਲੱਗਾ। ਅਸੀਂ ਤੇ ਇਹੋ ਹੀ ਆਨੇ ਆ ਵੀ ਸੈਂਟਰ ਵੀ ਕਰੇ, ਭਾਰਤ ਸਰਕਾਰ ਵੀ ਸਾਡਾ ਮਦਦ ਕਰੇ, ਸਾਡਾ ਬੇਟਾ ਇੱਥੇ ਆ ਜਾਏ ਤੇ ਅਸੀਂ ਆਪਣੀ ਹੱਥੀਂ ਸਭ ਕੁਝ ਕਰ ਲਈਏ।
ਕਿੰਨੀ ਕਿਸ ਤਰ੍ਹਾਂ ਪਾਲਿਆ ਤੁਸੀਂ ਬੱਚੇ ਨੂੰ?
ਬੜੀ ਮੁਸ਼ਕਲ ਪਾਲਿਆ ਸੀ। ਦਾਦੇ ਦੀ ਵੀ ਪਿਛਲੇ ਸਾਲ ਡੈਥ ਹੋ ਗਈ। ਦਾਦੀ ਤੇ ਉਦੋਂ ਹੀ ਮੁੱਕ ਗਈ ਛੇਤੀ ਬਾਅਦ, ਜਦੋਂ ਇਹਨਾਂ ਦੇ ਪਾਪਾ ਦੀ ਮੌਤ ਹੋਈ ਸੀ।
ਕੀ ਨਾਂ ਸੀ ਵੀਰ ਦਾ ਜਿਹੜਾ ਬਾਹਰ ਗਿਆ?
ਸਤਪਾਲ ਸਿੰਘ।
ਹੂੰ।
ਹਾਂਜੀ, ਇਹੋ ਹੀ ਆ ਵੀ ਹੱਥ ਹੀ ਜੋੜਨ ਵਾਲੀ ਗੱਲ ਆ, ਹੱਥ ਜੋੜ ਕੇ ਬੇਨਤੀ ਆ ਵੀ ਮਹਾਰਾਜ ਇਹ ਨ- ਬੇਟਾ ਸਾਡਾ ਇੱਕ ਵਾਰੀ ਸਾਨੂੰ ਮੂੰਹ ਵੇਖ ਲਈਏ ਅਸੀਂ ਉਹਦਾ, ਤੁਹਾਨੂੰ ਇੱਥੇ ਜ਼ਰੂਰ ਲੈ ਕੇ ਆਉਣ।